ਬਾਈ ਮਿੱਤਰੋ, Swift ਲੱਭ ਰਹੇ ਹੋ, ਰਹਿਣ ਦੋ, ਤੁਹਾਨੂੰ Audi ਕਾਰ ਦੇ ਰਿਹਾ ਸਿਰਫ 6 ਲੱਖ ਰੁਪਈਆਂ ਦੀ। 6 ਲੱਖ ਹੀ ਹੈ ਨਹੀਂ?
ਬਿਲਕੁਲ ਸਹੀ ਕਹਿਤਾ ਜੀ ਤੁਸੀਂ।
ਪੂਰੇ ਪੂਰੇ 6 ਲੱਖ ਰੁਪਈਆਂ ਦੀ ਕਾਰ ਆ ਬਾਈ। ਇਹ ਕਾਰ ਤੁਸੀਂ ਲਿਆ ਸਕਦੇ ਹੋ ਤੇ ਨੰਬਰ ਵੀ ਲੋਕਲ ਹੈ ਤੁਹਾਡਾ, ਲੋਕਲ ਹੀ ਹੈ?
ਚੰਡੀਗੜ੍ਹ ਦਾ ਨੰਬਰ ਹੈ ਜੀ।
ਹਾਂਜੀ ਹਾਂ।
2012 ਮਾਡਲ ਹੈ, ਐਸ ਲਾਈਨ ਹੈ।
ਹਾਂਜੀ ਹਾਂਜੀ, ਠੀਕ ਹੈ।
ਐਸ ਲਾਈਨ ਦੇ ਵਿੱਚ ਅਲੋਏ ਸਾਈਜ਼ ਵੀ ਵੱਡਾ ਹੁੰਦਾ ਹੈ ਤੇ ਗੱਡੀ ਚੱਲੀ ਹੈ 93,000।
ਹਾਂਜੀ ਹਾਂਜੀ, ਠੀਕ ਹੈ ਜੀ।
ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ ਜੀ।
ਹਾਂਜੀ, ਹੂੰ ਹੂੰ, ਲੈ ਵੀ।
ਐਦਾਂ ਵੀ ਨਹੀਂ ਕਿ ਸਨਰੂਫ ਨਹੀਂ ਹੈਗਾ ਕਾਰ ਦਾ।
ਹਾਂਜੀ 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 ਹਾਂਜੀ,
ਠੀਕ ਹੈ, ਟੌਪ ਮਾਡਲ ਹੈ, ਬੈਸਟ ਪ੍ਰਾਈਸ ਦੀ ਕਾਰ ਸਿਰਫ ਔਰ ਸਿਰਫ 6 ਲੱਖ ਰੁਪਏ ਦੀ।
6 ਲੱਖ ਰੁਪਈਆਂ ਦੇ ਵਿੱਚ ਬਾਈ।
ਇੱਕ ਹੋਰ ਦੇ ਦਿੰਦੇ ਜੀ ਤੋਹਫਾ ਤੁਹਾਨੂੰ, ਦੂਜਾ ਤੋਹਫਾ।
ਇਹ ਆ ਲਓ, ਇੱਕ ਹੋਰ ਤੋਹਫਾ ਤੁਹਾਡੇ ਵਾਸਤੇ। ਆਹ ਕਾਰ ਇਹ ਕਿਹੜਾ ਮਾਡਲ ਹੈ?
ਇਹ ਲੈਂਡ ਰੋਵਰ 2012 ਮਾਡਲ ਹੈ ਜੀ।
ਹਾਂਜੀ ਹਾਂਜੀ,
ਇਹ ਵੀ ਚੰਡੀਗੜ੍ਹ ਦਾ ਨੰਬਰ ਹੈ ਜੀ। ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ। ਇੱਕ ਵਾਰ ਬ੍ਰਦਰ ਇਹਦਾ ਵੀ ਅੰਦਰੋਂ ਇੰਟੀਰੀਅਰ ਦਿਖਾ ਦਿਓ ਆਪਾਂ ਜਲਦੀ ਜੀ।
ਇੰਟੀਰੀਅਰ ਚੈੱਕ ਕਰ ਲਓ ਬਾਈ, ਬਹੁਤ ਸੋਹਣੀ ਕਾਰ ਹੈ। ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ ਨਾ ਫਰੈਂਡਸ ਕਾਰ ਲਾਈਨ ਮੋਹਾਲੀ, ਸੈਕਟਰ 88 ਆਉਣਾ ਦੋਨੇ। ਸਨਰੂਫ ਮੂਨਰੂਫ ਸਾਰਾ ਕੁਝ ਹੈ ਇਹਦੇ ਵਿੱਚ ਵੀ, ਆਟੋਮੈਟਿਕ।
ਸਪੈਸ਼ਲ ਪ੍ਰਾਈਸ ਸਿਰਫ ਔਰ ਸਿਰਫ 6.5 ਲੱਖ ਰੁਪਏ ਦੀ ਕਾਰ ਜੀ।
ਪੈਸੇ 6 ਲੱਖ 50 ਹਜ਼ਾਰ। ਲਓ ਜੀ ਬਾਈ, 12.5 ਲੱਖ ਰੁਪਏ ਦੇ ਦੋ ਕਾਰਾਂ ਹੈ, ਦੋਨੇ ਲਗਜ਼ਰੀ, ਦੋਨਾਂ ਦੇ ਸਨਰੂਫ।
ਜੀ, ਦੋ ਕਾਰਾਂ, ਦੋਵੇਂ ਲਗਜ਼ਰੀ ਜੀ।
ਤੇ ਗੱਲ ਕਰਾਂ ਵੀ ਦੋਨਾਂ ਦੀ ਟਰਾਈ ਲੈਣ ਦੀ ਵੀ ਲੋੜ ਨਹੀਂ।
ਬਿਲਕੁਲ ਜੀ।
ਨੰਬਰ ਪਾਏ ਸਕਰੀਨ ਤੇ, ਜਲਦੀ ਕਾਲ ਕਰਕੇ ਤੁਸੀਂ ਡੀਲ ਗ੍ਰੈਬ ਕਰ ਲਓ। ਸਤਿ ਸ਼੍ਰੀ ਅਕਾਲ ਜੀ ਬਾਈ।